ਉਹ ਨਹੀਂ, ਉਦਾਂ ਹੀ।
ਪਿਛਲੇ ਲਗਾਤਾਰ ਦੋ ਦਿਨ ਤੋਂ ਹੋ ਰਹੀ ਬਾਰਿਸ਼ ਦੇ ਕਾਰਨ ਬਹੁਤ ਹੀ ਵੱਡਾ ਨੁਕਸਾਨ ਹੋਇਆ ਵਾ। ਆ ਪਿੰਡ ਕਾਲੇ ਡਰੇਨ ਦੇ ਉੱਪਰ ਆਪਣਾ ਇਸ ਟਾਈਮ ਖੜੇ ਆ। ਡਰੇਨ ਜਿਹੜੀ ਆ ਨੱਕੋ ਨੱਕ ਭਰ ਚੁੱਕੀ ਆ ਔਰ ਪਿੰਡ ਕਾਲੇ ਦੇ ਵਿੱਚ ਜਿਹੜਾ ਵਾ ਇਸ ਤੋਂ ਤੁਸੀਂ ਦੇਖ ਸਕਦੇ ਜੀ ਵੀ ਪਾਣੀ ਜਾਣਾ ਸਟਾਰਟ ਹੋ ਗਿਆ ਵਾ। ਤੇ ਆਹ ਤੁਹਾਨੂੰ ਮੈਂ ਇਧਰਲੀ ਸਾਈਡ ਤੇ ਦਿਖਾਉਣਾ ਵੀ ਇਹ ਜਿਹੜਾ ਬੰਨ੍ਹ ਆ ਪਿਛਲੇ ਕਾਫੀ ਟਾਈਮ ਤੋਂ, ਪੁਰਾਣੇ ਸਮੇਂ ਤੋਂ ਇਹ ਲੱਗਾ ਹੋਇਆ ਸੀ ਪਿਛਲੇ ਚਾਰ ਪੰਜ ਸਾਲ ਤੋਂ, ਤੇ ਅੱਜ ਇਹ ਵੀ ਟੁੱਟ ਚੁੱਕਾ ਵਾ। ਭਾਰੀ ਫਸਲਾਂ ਦਾ ਨੁਕਸਾਨ ਜਿਹੜਾ ਵਾ ਹੋ ਰਿਹਾ ਵਾ। ਆਹ ਵੇਖੋ, ਇਹ ਬੰਨ੍ਹ ਕਾਫੀ ਪੁਰਾਣਾ ਸੀ। ਜਿੰਨਾ ਵੀ ਪਾਣੀ ਇੱਥੇ ਆਣ ਕੇ ਰੁਕਦਾ ਸੀ ਪਿੱਛੋਂ ਪਿਛਲੇ ਪਿੰਡਾਂ ਤੋਂ, ਤਰਨਤਾਰਨ ਏਰੀਏ ਦੇ ਇੱਧਰ ਸਾਈਡ ਤੇ ਜਿਹੜੀ ਰੋਡ ਆ ਉੱਥੋਂ ਦੇ ਪਿੰਡ ਨੇ ਜਿੰਨੇ ਵੀ ਪੰਜ ਸੱਤ ਪਿੰਡ, ਇਹਨਾਂ ਦਾ ਪਾਣੀ ਇੱਥੇ ਆਣ ਕੇ ਇਕੱਤਰ ਹੋ ਕੇ ਤੇ ਥੱਲੇ ਡਾਊਨ 'ਚ ਚਲੇ ਜਾਂਦਾ ਸੀ। ਪਰ ਪਾਣੀ ਜ਼ਿਆਦਾ ਹੋਣ ਕਾਰਨ ਕਰਕੇ ਇੱਥੋਂ ਜਿਹੜਾ ਵਾ ਬੰਨ੍ਹ ਟੁੱਟ ਚੁੱਕਾ ਵਾ ਤੇ ਇਸ ਵੀਰ ਦਾ ਜਿਹੜਾ ਵਾ ਭਾਰੀ ਨੁਕਸਾਨ ਹੋਊਗਾ, ਕਿਉਂਕਿ ਜਿੰਨਾ ਵੀ ਪਾਣੀ ਆ ਪਿੱਛੋਂ ਸਾਰਾ ਇਧਰਲੇ ਪਿੰਡਾਂ ਦਾ ਇੱਥੇ ਆਣ ਕੇ ਡਿੱਗੂਗਾ।
ਪੁਲ ਦੇ ਨਾਲ ਲੱਗ ਗਿਆ ਪਾਣੀ।
ਪਿਛਲੇ ਸਮੇਂ ਦੌਰਾਨ ਅੱਜ ਤੱਕ ਇਸ ਨਹਿਰ ਦੇ ਵਿੱਚ ਇੰਨਾ ਪਾਣੀ ਨਹੀਂ ਆਇਆ ਜਿੰਨਾ ਅੱਜ ਤੱਕ ਆਇਆ ਵਾ। ਸੋ ਸਾਰੇ ਵੀਰ ਇੱਥੇ ਖੜੇ ਆ, ਦੂਸਰੀ ਸਾਈਡ ਤੋਂ ਵੀਰ ਇੱਧਰ ਆੜ ਕੇ ਜਿਹੜਾ ਵਾ ਪਾਣੀ ਦਾ ਵਹਾਅ ਵੇਖ ਰਹੇ ਆ। ਆ ਸਾਰੇ ਵੀਰ ਉਧਰਲੀ ਸਾਈਡ ਤੋਂ ਆਏ ਆ।
ਕਾਲੇ ਪਿੰਡ ਦੇ ਆ।
ਹੁਣ ਤਾਂ ਵਾਹਿਗੁਰੂ ਕਿਰਪਾ ਹੀ ਕਰੇ ਕਿ ਅੱਗੇ ਮੀਂਹ ਜਿਹੜਾ ਉਹ ਰੁਕ ਜਾਵੇ, ਕਿਉਂਕਿ ਜੱਟਾਂ ਦਾ, ਜ਼ਿਮੀਂਦਾਰਾਂ ਦਾ ਜਿਹੜਾ ਭਾਰੀ ਭਾਰੀ ਨੁਕਸਾਨ ਹੋਊਗਾ, ਕਿਉਂਕਿ ਇੱਕ ਕਿਸਾਨ ਹੀ ਆ ਜਿਹਦੇ ਸਿਰ ਦੇ ਉੱਪਰ ਬੜੀਆਂ ਵੱਡੀਆਂ ਆਸਾਂ ਹੁੰਦੀਆਂ ਹਰੇਕ ਦੀਆਂ। ਦੁਕਾਨਦਾਰ, ਕਰਿਆਨਾ, ਬਜਾਜੀ ਜਿੰਨੇ ਵੀ ਆ ਉਹ ਕਿਸਾਨ ਦੇ ਸਿਰ ਤੋਂ ਹੀ ਰੋਟੀ ਖਾਂਦੇ ਆ। ਜੇਕਰ ਕਿਸਾਨ ਦਾ ਨੁਕਸਾਨ ਹੁੰਦਾ ਵਾ ਤੇ ਬਹੁਤ ਵੱਡਾ ਨੁਕਸਾਨ ਹੁੰਦਾ ਵਾ।
ਮੈਂ ਨਿਊਜ਼ ਪੈਂਦੀ ਆ।
ਵਾਹਿਗੁਰੂ ਕਿਰਪਾ ਕਰੇ, ਸਾਰਿਆਂ ਤੇ ਮਿਹਰ ਭਰਿਆ ਹੱਥ ਰੱਖੀਏ ਤੇ ਅਰਦਾਸ ਕਰਿਓ ਕਿ ਬਾਰਿਸ਼ ਜਿਹੜੀ ਆ ਹੁਣ ਰੁਕ ਜਾਵੇ, ਇਸ ਤੋਂ ਅੱਗੇ ਤਾਂ ਫਿਰ ਜ਼ਿਆਦਾ ਨੁਕਸਾਨ ਜਿਹੜਾ ਹੋਊਗਾ। ਆ ਸਾਹਮਣੇ ਵੇਖੋ ਤੁਸੀਂ, ਸਾਹਮਣੇ ਵਾਲੀ ਸਾਈਡ ਤੇ ਬਿਲਕੁਲ ਜਿਹੜਾ ਵਾ ਉਹ ਕਾਲੇ ਪਿੰਡ ਦੇ ਨਾਲ ਪਾਣੀ ਬਰਾਬਰ ਹੋ ਚੁੱਕਾ ਵਾ। ਜੇਕਰ ਇਹ ਡਰੇਨ ਨਾ ਹੋਵੇ ਤੇ ਪਤਾ ਨਹੀਂ ਇੱਥੇ ਕਿੱਡੀ ਵੱਡੀ ਆਫਤ ਆਵੇ। ਉਧਰਲੀ ਸਾਈਡ ਤੇ ਜੇ ਹਰੀਕੇ ਦਰਿਆ ਦੀ ਆਪਾਂ ਗੱਲ ਕਰੀਏ ਤੇ ਉਹਦੇ ਵਿੱਚ ਵੀ ਪਾਣੀ ਜਿਹੜਾ ਵਾ ਬਹੁਤ ਹੀ ਮਾਤਰਾ ਦੇ ਵਿੱਚ ਛੱਡਿਆ ਗਿਆ ਤੇ ਅਗਲੇ ਪਾਸੇ ਜਿਹੜਾ ਵਾ ਨੁਕਸਾਨ ਵੱਡਾ ਹੋਣ ਦੇ ਹਾਲਾਤ ਬਣੇ ਹੋਏ ਆ। ਸੋ ਆ ਸਾਰੇ ਵੀਰ, ਸਾਡੇ ਸਰਪੰਚ ਸਾਹਿਬ ਵੀ ਇੱਥੇ ਖਲੋਤੇ ਆ।
ਨੱਕੋ ਨੱਕ ਜਿਹੜੀ ਡਰੇਨ ਆ ਉਹ ਭਰ ਚੁੱਕੀ ਆ। ਇੰਨਾ ਪਾਣੀ ਅੱਗੇ ਆਪਾਂ ਨਹੀਂ ਕਦੀ ਵੇਖਿਆ ਇਸ ਡਰੇਨ ਦੇ ਵਿੱਚ, ਹੈਂ, ਬਹੁਤ ਜ਼ਿਆਦਾ ਸਪੀਡ ਦੇ ਵਿੱਚ ਹੈ। ਤੇ ਆ ਵੇਖੋ, ਬਿਲਕੁਲ ਨਾਲ ਹੀ ਲੱਗ ਗਿਆ ਰੋਡ ਦੇ, ਕਿੰਨਾ ਰੋਡ ਉੱਚਾ ਵਾ। ਇੱਥੋਂ ਵੀ ਕਿੰਨੀ ਸਪੀਡ ਦੇ ਵਿੱਚ ਜਿਹੜਾ ਪਾਣੀ ਨਿਕਲ ਰਿਹਾ।
ਕਾਕੇ ਤੇ ਆ ਕੇ ਬਹਿ ਗਿਆ ਘਰ।
ਇੱਧਰਲੀ ਸਾਈਡ ਤੇ ਜਿਹੜੇ ਕਾਫੀ ਪਿੰਡ ਪੈਂਦੇ ਆ, ਜਿਨ੍ਹਾਂ ਦਾ ਸੱਤਾਂ ਅੱਠਾਂ ਪਿੰਡਾਂ ਦਾ ਪਾਣੀ ਜਿਹੜਾ ਜਿੰਨਾ ਵੀ ਆ ਇੱਧਰਲੀ ਸਾਈਡ ਤੇ ਆਣ ਕੇ ਪੈਂਦਾ। ਉਧਰ ਕਿੰਨਾ ਕੁ ਪਾਣੀ, ਉਧਰ ਕੀ ਹਾਲਾਤ ਆ ਅਗਲੇ ਬੰਨੇ?
ਚਲੀਏ ਉਧਰ। ਅਗਲੇ ਬੰਨੇ ਆ ਝੋਨੇ ਝਾਨੇ ਸਾਰੇ ਡੁੱਬ ਗਏ ਆ।
ਸਾਰੇ ਡੁੱਬ ਗਏ ਝੋਨੇ।
ਉਧਰਲੀ ਸਾਈਡ ਤੇ ਜਾਂਦਾ ਪਿਆ ਪਾਣੀ?
ਆਓ ਸ਼ੈੱਡ 'ਚ ਪਾਣੀ ਵੜਿਆ ਜਿਆ ਉਹ ਸਾਹਮਣੇ ਜਿਹੜਾ।
ਅੱਛਾ,
ਪਿੰਡ 'ਚ ਪਾਣੀ ਚਲ ਗਿਆ ਸਾਰੇ 'ਚ।
ਮਤਲਬ ਪਾਣੀ ਦਾ ਲੈਵਲ ਇੱਧਰ ਨਾ ਉੱਚਾ ਹੋ ਗਿਆ ਤੇ ਉਧਰਲੀ ਸਾਈਡ ਤੇ ਪਾਣੀ ਜਾ ਰਿਹਾ।
ਹਾਂਜੀ, ਉਧਰਲੀ ਸਾਈਡ ਤੇ ਪਾਣੀ ਜਾ ਰਿਹਾ ਹੈ, ਉੱਧਰ ਤੇ ਗੋਡੇ ਗੋਡੇ ਪਾਣੀ ਜਾ ਰਿਹਾ ਹੈ।
ਹੂੰ ਅੱਛਾ, ਇਹਦੇ ਪੁਲ ਦੇ ਨਾਲ ਲੱਗਾ ਆ।
ਉਹ ਥੋੜਾ ਬਰੂਟੀ ਕਰਕੇ ਥੋੜਾ ਪਾਣੀ
ਮੀਂਹ ਹੋਰ ਪੈ ਗਿਆ ਤੇ ਖਤਰੇ ਦੀ।
ਮੀਂਹ ਦਾ ਜੇ ਮੌਸਮ ਉੱਤੋਂ ਜਿਹੜਾ ਸਾਫ਼ ਨਹੀਂ ਹੋ ਰਿਹਾ, ਇਹ ਤਾਂ ਹੁਣ ਰੱਬ ਕਿਰਪਾ ਹੀ ਕਰੇ, ਕਿਉਂਕਿ ਫਸਲਾਂ ਜਿਹੜੀਆਂ ਵਾ ਕਿਸਾਨਾਂ ਦੀਆਂ ਬਚ ਜਾਣ। ਪਹਿਲਾਂ ਹੀ ਜਿਹੜਾ ਵਾ ਬੜਾ ਵੱਡਾ ਨੁਕਸਾਨ ਹੁੰਦਾ ਵਾ ਕਿਸਾਨ ਦਾ, ਲਗਾਤਾਰ ਹੀ ਹੁੰਦਾ ਆ ਰਿਹਾ ਵਾ ਪਿਛਲੇ ਪੰਜਾਂ ਛੇ ਸਾਲਾਂ ਤੋਂ ਜਿਹੜਾ ਦਰਿਆ ਮਾਰ ਕਰਦਾ ਆਉਂਦਾ ਵਾ। ਤੇ ਆ ਵੇਖੋ ਤੁਸੀਂ ਪਾਣੀ ਜਿਹੜਾ ਵਾ, ਨਹਿਰ ਜਿੰਨਾ ਪਾਣੀ ਤਾਂ ਇਸ ਬੰਨ ਦੇ ਉੱਪਰੋਂ ਹੀ ਜਾ ਰਿਹਾ ਵਾ। ਸੋ ਵਾਹਿਗੁਰੂ ਲਿਖ ਕੇ ਸਾਰੇ ਅਰਦਾਸ ਕਰਿਓ ਕਿ ਮਾਲਕ ਕਿਰਪਾ ਕਰੇ ਸਾਰੇ ਵੀਰਾਂ ਭਰਾਵਾਂ ਤੇ ਤੇ ਬਾਰਿਸ਼ ਰੁਕ ਜੇ।